ਨਮਸਕਾਰ ਜੀ ਸਾਰਿਆਂ ਨੂੰ। ਮੈਂ ਸੰਜੀਵ ਸ਼ਰਮਾ YGTV channel ਤੋਂ ਜੀ। ਪੰਜਾਬ ਦੇ ਵਿੱਚ ਇੰਨੇ ਹੜ੍ਹ ਆਏ ਨੇ, ਪਿੰਡ ਦੇ ਪਿੰਡ ਡੁੱਬੇ ਹੋਏ ਨੇ। ਕਿਤੇ ਹੜ੍ਹ ਨਾਲ ਪਿੰਡ ਡੁੱਬ ਗਏ ਨੇ ਤੇ ਕਿਤੇ ਬਰਸਾਤ ਨਾਲ ਕਹਿਰ ਮਚਿਆ ਹੋਇਆ। ਅਸੀਂ ਆਏ ਹਾਂ ਜੀ ਇੱਕ ਪਿੰਡ ਵਿੱਚ, ਭੋਮਾ ਪਿੰਡ ਹੈ ਜੀ, ਬਾਬੇ ਰੋਡੇ ਤੋਂ, ਜਿੱਥੇ ਬਾਬੇ ਰੋਡੇ ਦਾ ਮੇਲਾ ਲੱਗਦਾ, ਉਸ ਤੋਂ ਅੱਗੇ ਆ ਕੇ ਇੱਕ ਪਿੰਡ ਆ ਭੋਮਾ। ਉੱਥੋਂ ਦਾ ਇੱਕ ਪਰਿਵਾਰ ਹੈ। ਅਸੀਂ ਆ ਤੁਹਾਨੂੰ ਪਰਿਵਾਰ ਦਿਖਾ ਰਹੇ ਹਾਂ ਔਰ ਸਾਡੇ ਨਾਲ ਸਾਡੇ ਡਾਕਟਰ ਬੱਬੂ ਜੀ ਨਾਲ ਆਏ ਹੋਏ ਨੇ ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਘਰ ਦੇ ਹਾਲਾਤ ਕੀ ਨੇ। ਇਸ ਘਰ ਦੇ ਵਿੱਚ ਜਿਹੜੀ ਆ ਦੂਹਰੀ ਮਾਰ ਪਈ ਹੈ। ਇਹ ਹਾਲਾਤ ਨੇ ਘਰ ਦੇ, ਲੈਂਟਰ ਡਿੱਗ ਪਿਆ ਜੀ ਇਹਨਾਂ ਦਾ ਬਰਸਾਤ ਕਰਕੇ। ਆ ਪੌੜੀਆਂ ਸੀ ਇੱਥੇ, ਪੌੜੀਆਂ ਡਿੱਗ ਪਈਆਂ ਇਹਨਾਂ ਦੀਆਂ। ਔਰ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਹੈ, 12, 13 ਕੁ ਸਾਲ ਦਾ ਹੋਏਗਾ, ਉਹਦਾ ਮਸਾਂ ਹੀ ਬਚਾਅ ਹੋਇਆ। ਆਹ ਦੇਖੋ ਕੀ ਹਾਲਾਤ ਨੇ ਘਰ ਦੇ। ਇਹ ਲੈਂਟਰ ਜਿਹੜਾ ਇਹਨਾਂ ਦਾ ਘਰ ਦਾ ਡਿੱਗ ਪਿਆ, ਛੱਤਾਂ ਇਹਨਾਂ ਦੀਆਂ ਚੋ ਰਹੀਆਂ ਨੇ। ਆਹ ਦੇਖੋ, ਤੇ ਉਦੋਂ ਇਹ ਹਾਲਾਤ ਇਸ ਘਰ ਦੇ ਆ ਵੇਖੋ। ਇਸ ਘਰ ਵਿਚਾਰੇ ਨੂੰ ਇੱਕ ਤੇ ਮਾਰ ਵੱਜੀ ਵੱਜੀ ਹੈ ਕਿ ਘਰ ਦਾ ਜਿਹੜਾ ਲੈਂਟਰ ਹੈ ਉਹ ਜਿਹੜਾ ਟੁੱਟ ਗਿਆ, ਔਰ ਦੂਸਰਾ ਜਿਸ ਘਰ ਦੇ ਵਿੱਚ ਇਹ ਲੈਂਟਰ ਡਿੱਗਾ, ਵੇਖੋ ਛੱਤ ਵੀ ਇਹਨਾਂ ਦੀ ਡਿੱਗ ਪਈ ਹੈ।
ਕੰਧ ਪਾੜ ਗਈ, ਆ ਕੰਧਾਂ ਪਾੜ ਗਈਆਂ।
ਕੰਧਾਂ ਜਿਹੜੀਆਂ ਨੇ ਇਹਨਾਂ ਦੇ ਘਰ ਦੀਆਂ ਸਾਰੀਆਂ ਪਾੜ ਗਈਆਂ ਨੇ। ਕੰਧਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਦਿਖਾਓ ਜਰਾ ਕਿ ਇਹਨਾਂ ਨੂੰ ਘਰ ਦਾ ਜੋ ਵੀ ਹੈਗਾ ਲੈਂਟਰ ਜਿਹੜਾ ਸਾਰਾ। ਔਰ ਇਹ ਗੱਲ ਇੱਥੇ ਨਹੀਂ ਰੁਕੀ ਕਿ ਇਸ ਘਰ ਦੇ ਵਿੱਚ ਜਿਹੜਾ ਲੈਂਟਰ ਡਿੱਗ ਪਿਆ ਔਰ ਇਸ ਘਰ ਵਿਚਾਰੇ ਨੂੰ, ਇਸ ਗਰੀਬ ਪਰਿਵਾਰ ਨੂੰ ਦੂਹਰੀ ਮਾਰ ਵੱਜੀ ਹੈ। ਇੱਕ ਇਹਨਾਂ ਦੀ ਬੇਟੀ ਹੈ 19 ਸਾਲ ਦੀ, ਉਹਦੀ ਜਿਹੜੀ ਹੈ ਉਹ ਮੈਰਿਜ ਹੈ 20 ਤਰੀਕ ਨੂੰ। ਹਾਂਜੀ ਭਾਜੀ, 20 ਤਰੀਕ ਨੂੰ ਮੈਰਿਜ ਹੈ ਬੇਟੀ ਦੀ?
ਹਾਂਜੀ ਭਾਜੀ, ਮੈਂ
ਇਹ ਤੁਹਾਡਾ ਲੈਂਟਰ ਜਿਹੜਾ ਕਦੋਂ ਦਾ ਡਿੱਗਾ?
ਇਹਨੂੰ ਜਦੋਂ ਮੀਂਹ ਪੈਣ ਚਾਲੂ ਹੋਏ।
ਇਹ ਮੀਂਹ ਚੋਣੇ ਚਾਲੂ ਹੋਏ।
ਹਾਂਜੀ।
ਤੇ
ਸਾਰੇ ਚੋਣ ਡੇ ਸੀ ਤੇ ਬਾਹਰ ਸੁੱਤੇ ਜੀ ਸਾਰੀ ਰਾਤ, ਮੀਂਹ ਵਰਦੇ ਜੀ।
ਅੱਛਾ।
ਹਾਂਜੀ।
ਦੇਖੋ ਜੀ, ਇਹ ਗਰੀਬ ਵਿਚਾਰਾ ਬੰਦਾ ਜਿਹੜਾ ਇੱਕ ਰੇਹੜਾ ਚਲਾਉਂਦਾ, ਮਜ਼ਦੂਰੀ ਕਰਦਾ ਆਪਣੀ, ਔਰ ਇਹਦੀ ਘਰ ਦੇ ਹਾਲਾਤ ਦੇਖ ਲਓ। ਇਸ ਵਿਚਾਰੇ ਨੂੰ ਜਿਹੜੀ ਹੈ ਦੂਹਰੀ ਮਾਰ ਵੱਜੀ ਹੈ।
ਇੱਕ ਤੇ ਜਿਹੜਾ ਘਰ ਦਾ ਨੁਕਸਾਨ ਹੋਇਆ ਹੀ ਹੋਇਆ, ਲੈਂਟਰ ਡਿੱਗ ਪਿਆ ਜਿਹੜਾ, ਇਹ ਜਿਹੜਾ ਇੱਕ ਬੱਚਾ 12-13 ਸਾਲ ਦਾ, ਕਹਿੰਦੇ ਕਿ ਇਹ ਮਸਾਂ ਹੀ ਬਚਿਆ ਲੈਂਟਰ ਦੇ ਥੱਲੇ ਆ ਕੇ, ਲੈਂਟਰ ਦੇ ਥੱਲੇ ਆ ਚੱਲਿਆ ਸੀ। ਔਰ ਇਹ ਜਿਹੜੀ ਭੈਣ ਆ, ਅਸੀਂ ਇਹਦੇ ਨਾਲ ਵੀ ਗੱਲ ਕਰਦੇ ਨਹੀਂ, ਭੈਣਾ ਰੋਣਾ ਨਹੀਂ। ਇਹ ਅਸੀਂ ਆਏ ਹਾਂ ਤੁਹਾਡੀ, ਆਪਾਂ ਕੋਈ ਨਾ ਕੋਈ ਹੈਲਪ ਕਰਾਂਗੇ ਜ਼ਰੂਰ। ਧੀ ਦਾ ਵਿਆਹ ਵਾ ਭੈਣ ਦੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਭਾਜੀ, ਮੇਰੀ ਬੇਟੀ ਦਾ ਵਿਆਹ ਕਿਸ ਤਰ੍ਹਾਂ ਚਲੋ ਕੀਤਾ ਜਾਵੇ। ਕਮਰੇ ਚਲੋ ਕੋਈ ਨਹੀਂ ਆ, ਬਾਅਦ ਚ ਵੀ ਹੋ ਜਾਣਗੇ। ਬੇਟੀ ਦਾ ਵਿਆਹ ਕਿਸ ਤਰ੍ਹਾਂ ਵੀ ਕੀਤਾ ਜਾਵੇ। ਅਜੇ ਮੇਰੇ ਕੋਲ ਕੱਪੜੇ ਵੀ ਨਹੀਂ ਬਣੇ ਤੇ ਟਾਈਮ ਵੀ ਥੋੜ੍ਹਾ ਰਹਿ ਗਿਆ ਭਾਜੀ। ਬੇਟਾ ਮੇਰਾ ਉਹ 5 ਦਿਨਾਂ ਦਾ ਮੈਂ ਗੋਦ 'ਚ ਪਾਇਆ ਸੀ, ਉਹ ਲੈ ਕੇ ਭਤੀਜਾ ਪਾਲਿਆ ਸੀ ਤੇ ਫੇਰ ਕਿਤੇ ਮੈਨੂੰ ਤਦ ਕਰਕੇ ਜ਼ਿਆਦਾ ਦੁੱਖ ਆਉਣ ਡਿਆ ਵੀ ਕਮਰੇ ਡਿੱਗ ਪੈਂਦੇ। ਜੇ ਮੇਰਾ ਬੇਟਾ ਇੱਦਾਂ ਅਭੀ ਨੱਬੀ ਹੋ ਜਾਂਦੀ ਤੇ ਮੈਨੂੰ ਬੇਟਾ ਲੱਭਣਾ ਨਹੀਂ ਸੀ। ਇਹ ਗੱਲੋਂ ਮੈਂ ਜ਼ਿਆਦਾ ਡੁੱਲ ਗਈ ਹਾਂ।
ਚਲੋ, ਅਸੀਂ ਵੀ ਜ਼ਰੂਰ ਸਮਾਜ ਸੇਵੀ ਸੰਸਥਾਵਾਂ ਨੂੰ ਇੱਕ ਅਸੀਂ ਅਪੀਲ ਕਰਾਂਗੇ ਔਰ ਕਿ ਇਸ ਪਰਿਵਾਰ ਦੀ ਜਿਹੜੀ ਇਹਦੀ ਧੀ ਦਾ ਜਿਹੜਾ ਵਿਆਹ ਹੈ, ਉਹ ਨਹੀਂ ਰੁਕਣਾ ਚਾਹੀਦਾ। 20 ਤਰੀਕ ਨੂੰ ਇਸ ਭੈਣ ਦੀ ਤੇ ਕੁੜੀ ਦਾ ਵਿਆਹ ਹੈ ਤੇ ਵੱਧ ਚੜ੍ਹ ਕੇ ਜਿਹੜਾ ਹੈ ਕਿ ਸੰਸਥਾਵਾਂ ਨੂੰ ਚਾਹੀਦਾ ਕਿ ਇਸ ਭੈਣ ਦੀ ਜਿਹੜੀ ਹੈਲਪ ਕੀਤੀ ਜਾਵੇ ਤੇ ਅਸੀਂ ਵੀ ਆਪਣੇ ਕੋਲੋਂ ਜੋ ਵੀ ਹੋਏਗਾ, ਅਸੀਂ ਵੀ ਆਪਾਂ ਇਹਨਾਂ ਦੀ ਹੈਲਪ ਜ਼ਰੂਰ ਕਰਾਂਗੇ। ਤੇ ਭੈਣ, ਆਪਣਾ ਘਰ ਦਾ ਐਡਰੈਸ ਦੱਸ ਦਿਓ, ਆਪਣਾ ਫੋਨ ਨੰਬਰ ਦੱਸ ਦਿਓ।
ਆਪਣਾ 6280414230।
ਉਹ ਫਿਰ ਇੱਕ ਵਾਰੀ ਫੇਰ ਰਿਪੀਟ ਕਰ ਦਿਓ ਉੱਚੀ।
6280414230, ਇਹ ਆਪਣੇ ਘਰ ਦਾ ਨੰਬਰ ਆ।
ਤੇ ਇਹ ਪਿੰਡ ਜਿਹੜਾ ਹੈ ਭੋਮਾ ਪਿੰਡ ਹੈਗਾ ਜੀ।
ਭੋਮਾ।
ਤੇ ਜੇ ਭਾਈ ਸਾਹਿਬ ਕਿੱਥੇ ਆਉਣਾ ਹੋਵੇ ਤੇ ਕੀ ਤੁਹਾਡਾ ਨਾਂ ਕੀ ਇੱਥੇ ਚੱਲਦਾ ਛੋਟਾ ਕੋਈ?
ਮੇਰਾ ਨਾਂ ਨੇਰੀ ਚੱਲਦਾ ਜੀ।
ਹਾਂਜੀ?
ਨੇਰੀ ਕਹਿੰਦੀ,
ਨੇਰੀ, ਨੇਰੀ।
ਨੇਰੀ, ਨੇਰੀ।
ਨੇਰੀ ਰੇੜੇ ਵਾਲਾ।
ਹਾਂਜੀ।
ਨੇਰੀ ਰੇੜੇ ਵਾਲਾ ਜੀ ਇਹਦਾ ਨਾਂ ਹੈਗਾ ਜੀ ਬੰਦੇ ਦਾ। ਇੱਥੇ ਆ ਕੇ ਤੁਸੀਂ ਪਤਾ ਕਰ ਸਕਦੇ ਹੋ ਪਿੰਡ ਦੇ ਵਿੱਚ। ਤੇ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਇਸ ਭੈਣ ਦੀ ਜਿਹੜੀ ਵੀ ਵਿਚਾਰੀ ਦੀ ਧੀ ਦਾ ਵਿਆਹ ਹੈ, ਉਹਦੀ ਜਿੰਨੀ ਹੈਲਪ ਹੋ ਸਕਦੀ ਹੈ ਤੇ ਕੀਤੀ ਜਾਵੇ। 20 ਤਰੀਕ ਨੂੰ ਇਹਦੀ ਭੈਣ ਦਾ ਧੀ ਦਾ ਵਿਆਹ ਹੈ। 20 ਤਰੀਕ ਨੂੰ ਭੈਣ ਜੀ ਵਿਆਹ?
ਹਾਂਜੀ।
20 ਤਰੀਕ ਨੂੰ ਵਿਆਹ ਜੀ ਇਹਨਾਂ ਦੀ ਭੈਣ, ਇਹਦੀ ਧੀ ਦਾ।
ਬੇਟੀ ਦਾ ਵਿਆਹ।
ਤੇ ਮੈਂ ਫਿਰ ਇੱਕ ਵਾਰੀ ਫਿਰ ਆਪਣੇ ਵੱਲੋਂ ਅਪੀਲ ਕਰਦਾ ਆਪਣੀ ਸੰਸਥਾਵਾਂ ਨੂੰ, NGO ਵਾਲਿਆਂ ਨੂੰ ਕਿ ਇੱਥੇ ਆ ਪਿੰਡ ਦੇ ਵਿੱਚ ਆਓ। ਫੋਨ ਨੰਬਰ ਤੁਹਾਡਾ ਹੀ ਇਹਨਾਂ ਨੂੰ ਦੇ ਦਿੱਤਾ ਹੈ ਤੁਹਾਨੂੰ, ਤੇ ਸਿੱਧਾ ਹੀ ਆ ਕੇ ਤੁਸੀਂ ਫੋਨ ਕਰਕੇ ਜੋ ਵੀ ਇਸ ਗਰੀਬ ਪਰਿਵਾਰ ਦੀ ਹੈਲਪ ਹੁੰਦੀ ਹੈ, ਬੇਟੀ ਦਾ ਵਿਆਹ ਜਿਹੜਾ ਭੈਣ ਨੇ ਕਾਰਜ ਜਿਹੜਾ ਛੇੜਿਆ ਬੇਟੀ ਦਾ, ਉਹਨੂੰ ਪੂਰਾ ਕਰਨ ਦੇ ਵਿੱਚ ਇਸ ਭੈਣ ਦੀ ਮਦਦ ਕਰੋ ਵੱਧ ਚੜ੍ਹ ਕੇ। ਤੇ ਮੈਂ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਨੇ ਜਗਤਾਰ ਸਿੰਘ ਜੀ ਹੋਣੀ, ਉਹਨਾਂ ਨੂੰ ਵੀ ਇੱਕ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿਹੜੀ ਹੈ ਹੈਲਪ ਉਹ ਕੀਤੀ ਜਾਵੇ ਔਰ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਅਸੀਂ ਤਾਂ ਚਲੋ ਕੋਈ ਸੰਸਥਾ ਵਾਲੇ ਵੀ ਹੋ ਸਕਦਾ ਕਿ ਆ ਕੇ ਇਹਨਾਂ ਦਾ ਕੋਈ ਕਰ ਜਾਣ, ਕੋਈ ਨਾ ਕੁਛ ਕਰਕੇ ਜ਼ਰੂਰ ਜਾਣਗੇ, ਸਾਨੂੰ ਇੰਨਾ ਪਤਾ ਹੈ, ਕਿਉਂਕਿ ਇਹ ਪੰਜਾਬ ਹੈ, ਪੰਜਾਬੀਆਂ ਦਾ ਦਿਲ ਵੈਸੇ ਬਹੁਤ ਵੱਡਾ ਹੁੰਦਾ। ਜੇ ਹੜ੍ਹਾਂ ਦੇ ਵਿੱਚ ਜਾ ਕੇ, ਪਾਣੀਆਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਰਾਸ਼ਨ ਪਹੁੰਚਾਇਆ, ਤੇ ਇਸ ਭੈਣ ਦੀ ਧੀ ਦਾ ਵੀ ਵਿਆਹ ਵੀ ਜ਼ਰੂਰ ਹੋਏਗਾ। ਔਰ ਮੈਂ ਸਰਪੰਚ ਨੂੰ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਤੁਸੀਂ ਇੱਥੇ ਆਓ ਤੇ ਆ ਕੇ ਇਸ ਘਰ ਦੇ ਹਾਲਾਤ ਵੇਖੋ ਔਰ ਇਸ ਭੈਣ ਦੀ ਧੀ ਦੇ ਵਿਆਹ ਦੇ ਵਿੱਚ ਜੋ ਤੁਹਾਡੇ ਕੋਲ ਸਰਦਾ ਪੁੱਜਦਾ, ਉਹਦੀ ਹੈਲਪ ਜ਼ਰੂਰ। ਮੈਂ ਸੰਜੀਵ ਸ਼ਰਮਾ, YGTV channel ਤੋਂ, ਔਰ ਮੇਰੇ ਨਾਲ ਮੇਰੇ ਸਹਿਯੋਗੀ ਡਾਕਟਰ ਬੱਬੂ ਜੀ।